ਇਹ ਮਾਤਾ ਸ਼ਿਕਾਰੀ ਦੇਵੀ ਦੇ ਆਪਾਂ ਚੜ੍ਹਦੇ ਪਏ ਹਾਂ ਪੌੜੀਆਂ। ਗੱਡੀ ਮੂਹਰੇ ਗੇਟ 'ਤੇ ਪਹਿਲਾਂ ਤੁਸੀਂ ਦੇਖ ਲਿਆ ਹੋਣਾ ਆ ਵੀ ਗੇਟ ਦੇ ਮੂਹਰੇ ਗੱਡੀ ਲਾ ਕੇ ਅਤੇ ਆਪਾਂ ਚੜ੍ਹ ਗਏ ਹਾਂ ਪੌੜੀਆਂ, ਚੜ੍ਹੀ ਜਾਂਦੇ। ਸਾਢੇ ਚਾਰ ਸੌ ਪੌੜੀ ਆ ਸ਼ਿਕਾਰੀ ਦੇਵੀ। ਇਹ ਮੰਡੀ ਤੋਂ ਘੱਟੋ ਘੱਟ ਅੱਸੀ ਨੱਬੇ ਕਿਲੋਮੀਟਰ ਅੱਗੇ ਆ ਇਹ। ਅਤੇ ਇੱਥੇ ਵੀ ਧੁੰਦ ਬਣੀ ਰਹਿੰਦੀ ਆ ਅਤੇ ਮੀਂਹ ਪੈਂਦਾ ਰਹਿੰਦਾ ਭੂਰ ਭੂਰ। ਜੂਨ, ਜੁਲਾਈ, ਅਗਸਤ, ਸਤੰਬਰ ਮਹੀਨੇ ਤੱਕ ਮੌਸਮ ਇੱਦਾਂ ਹੀ ਆ। ਉਦੋਂ ਬਾਅਦ ਤਾਂ ਇੱਥੇ ਛੇ ਛੇ ਸੱਤ ਸੱਤ ਫੁੱਟ ਬਰਫ਼ ਪੈ ਜਾਂਦੀ ਆ। ਮੌਸਮ ਐਨ ਠੰਡਾ ਹੋ ਜਾਂਦਾ ਆ ਇੱਥੇ ਦਾ। ਦੁਕਾਨਾਂ ਇੱਦਾਂ ਹੀ ਲੱਗੀਆਂ ਰਹਿੰਦੀਆਂ, ਸੁੱਖ ਪੂਰੀ ਹੁੰਦੀ ਆ। ਅਤੇ ਇਸ ਮੰਦਰ ਦੇ ਉੱਤੇ ਛੱਤ ਨਹੀਂ ਪੈਂਦੀ ਹੈਗੀ। ਅਤੇ ਆਪਾਂ ਮੈਂ ਕਿਹਾ ਚਲੋ ਵੀਡੀਓ ਕਰਦੇ ਹਾਂ ਸਾਰਿਆਂ ਨਾਲ ਸਾਂਝੀ ਅਤੇ ਉੱਪਰ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਅਤੇ ਇਹ ਛੋਟਾ ਕਲਿੱਪ ਇੱਕ ਬਣਾਇਆ ਸੀ, ਮੈਂ ਕਿਹਾ ਚਲੋ ਕਰਦੇ ਹਾਂ ਸਾਰਿਆਂ ਨਾਲ ਸਾਂਝਾ। ਅਤੇ ਬਹੁਤ ਦੁਨੀਆ ਇੱਥੇ ਵੀ ਜਾਂਦੀ ਆ ਅਤੇ ਆਪਣੇ ਪੰਜਾਬ ਏਰੀਏ 'ਚ ਕਿਸੇ ਕਿਸੇ ਨੂੰ ਇਹਨੂੰ ਜ਼ਿਆਦਾ ਪਤਾ ਆ, ਘੱਟ ਪਤਾ ਇਸ ਮੰਦਰ ਬਾਰੇ, ਪਰ ਹੈ ਬਹੁਤ ਸੋਹਣੀ ਜਗ੍ਹਾ 'ਤੇ ਬਣਿਆ ਮੰਦਰ ਇਹ। ਕਾਫੀ ਹਾਈਟ 'ਤੇ ਆ ਇਹ, ਸਾਢੇ ਗਿਆਰਾਂ ਹਜ਼ਾਰ ਫੁੱਟ ਦੀ ਉਚਾਈ 'ਤੇ ਆ ਇਹ ਮੰਦਰ ਸ਼ਿਕਾਰੀ ਦੇਵੀ ਦਾ। ਇਹ ਪਾਂਡਵਾਂ ਦੇ ਟਾਈਮ ਦਾ ਮੰਦਰ ਆ। ਪਾਂਡਵ ਜਦ ਸ਼ਿਕਾਰ ਕਰਨ ਜਾਂਦੇ ਹੁੰਦੇ ਸੀ ਤਾਂ ਉਦੋਂ ਇੱਥੇ ਮਾਤਾ ਦੇ ਨਮਸਕਾਰ ਕਰਕੇ ਜਾਂਦੇ ਹੁੰਦੇ ਸੀ ਵੀ ਅਸੀਂ ਸ਼ਿਕਾਰ ਖੇਡਣ ਜਾਣਾ ਆ। ਤਾਂ ਕਰਕੇ ਜ਼ਿਆਦਾ ਇਹ ਮੰਦਰ ਦਾ ਨਾਂ ਮੈਨੂੰ ਇਸ ਲਈ ਲੱਗਾ ਵੀ ਇਹਦਾ ਨਾਂ ਸ਼ਿਕਾਰੀ ਦੇਵੀ ਹੋਊਗਾ। ਅਤੇ ਬਾਕੀ ਯੂਟਿਊਬ 'ਤੇ ਵੀ ਇਹਦੀਆਂ ਵੀਡੀਓ ਹੈਗੀਆਂ ਆ ਇਸ ਮੰਦਰ ਦੀਆਂ ਅਤੇ ਬਹੁਤ ਸੋਹਣਾ ਮੰਦਰ ਆ। ਆਪਾਂ ਪਹੁੰਚ ਗਏ ਹਾਂ ਜੀ ਸ਼ਿਕਾਰੀ ਦੇਵੀ ਮਾਤਾ ਦੇ ਮੱਥਾ ਟੇਕ ਕੇ, ਤਾਂ ਮੈਂ ਕਿਹਾ ਚਲੋ ਕਲਿੱਪ ਬਣਾਉਂਦੇ ਹਾਂ, ਤੁਸੀਂ ਵੀ ਕਰੋ ਨਮਸਕਾਰ। ਅਤੇ ਦੇਵੀ ਕਰਦੀ ਆ ਸਾਰੀਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ।
ਤੇ ਇਹ ਦੇਵੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਕਰਦੀ ਆ ਪੂਰੀਆਂ।
ਅਤੇ ਮਿਲਦੇ ਆਪਾਂ ਨੈਕਸਟ ਵਲੋਗ ਦੇ।
ਹਜੇ ਵੀ ਚੜ੍ਹਾਈ ਚੜ੍ਹੀ ਜਾਂਦੇ ਆ ਨਾ।
ਤੇ ਆਹ ਵਾਪਸੀ ਦਾ ਵੀ ਇੱਕ ਸ਼ਾਟ ਮੈਂ ਨਾਲ ਲਾਇਆ ਹੋਇਆ। ਵਾਪਸੀ ਵੀ ਘੁੰਮ ਕੇ ਚੜ੍ਹਾਈ ਉਨੀ ਪੈਂਦੀ ਆ, ਉਤਰਾਈ ਵੀ ਪੈਂਦੀ ਆ, ਨਾਲ ਚੜ੍ਹਾਈ ਵੀ ਪੈਂਦੀ ਆ।
ਅੱਛਾ, ਐਨ ਬਿਲਕੁਲ ਹਾਈਟ ਤੇ ਆ।
ਮਿਲਦੇ ਆਪਾਂ ਨੈਕਸਟ ਵਲੋਗ ਦੇ ਵਿੱਚ।
ਲੈ ਇੱਥੇ ਮੀਂਹ ਵੀ ਹਟਿਆ।
ਠੀਕ ਹੈ ਜੀ, ਧੰਨਵਾਦ ਸਾਰੇ ਸਾਰੇ ਵੀਰਾਂ ਦਾ।
ਇੱਕ ਕਿਲੋਮੀਟਰ ਹੈਗੀ ਹੈ ਮਾਤਾ।
ਧੁੰਦ ਦੇਖ ਲਓ ਕਿੱਦਾਂ ਪਈ ਹੈ, ਮੌਸਮ ਇੱਦਾਂ ਹੀ ਇੱਥੇ ਠੰਡਾ ਰਹਿੰਦਾ।
ਅੱਛਾ। ਅੱਛਾ।
मम्मी पर गाय क्या है?
ਓਕੇ ਜੀ,
ओ नहीं है, ये तो
ਸਤਿ ਸ੍ਰੀ ਅਕਾਲ ਸਾਰਿਆਂ ਨੂੰ।